ਕਈ ਘਟਨਾਵਾਂ ਸਾਡੇ ਸਮਾਜ ਦੇ ਵਿੱਚ ਇੱਦਾਂ ਦੀਆਂ ਵਾਪਰਦੀਆਂ ਨੇ। ਇਹਨਾਂ ਘਟਨਾਵਾਂ ਦੇ ਨਾਲ ਸਾਡਾ ਸਿਰ, ਸਾਡੇ ਸਮਾਜ ਦਾ ਸਿਰ ਤੇ ਦੁਨੀਆ ਦਾ ਸਿਰ ਸ਼ਰਮ ਨਾਲ ਝੁਕ ਜਾਂਦਾ। ਇਹੋ ਜਿਹੀ ਘਟਨਾ ਇੱਕ ਵਾਰ ਫਿਰ ਸਾਡੇ ਸਾਹਮਣੇ ਆਈ ਆ, ਇਹੋ ਜਿਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਕਿ ਇਸ ਘਟਨਾ ਦਾ ਦਰਦ ਸ਼ਬਦਾਂ ਦੇ ਵਿੱਚ ਬੋਲ ਕੇ ਨਹੀਂ ਦੱਸਿਆ ਜਾ ਸਕਦਾ। ਇੱਕ ਤੇਈ ਸਾਲ ਦੀ ਲੜਕੀ ਜਿਹੜੀ ਐਮ ਬੀ ਬੀ ਐਸ ਦੀ ਪੜ੍ਹਾਈ ਕਰ ਰਹੀ ਆ ਸੈਕਿੰਡ ਈਅਰ ਦੀ, ਜਿਸ ਲੜਕੀ ਨੇ ਅੱਗੇ ਜਾ ਕੇ ਡਾਕਟਰ ਬਣਨਾ ਸੀ, ਜਿਸ ਲੜਕੀ ਨੇ ਅੱਗੇ ਜਾ ਕੇ ਸਮਾਜ ਦੀ, ਲੋਕਾਂ ਦੀ, ਦੀਨ ਦੁਨੀਆ ਦੀ ਸੇਵਾ ਕਰਨੀ ਸੀ, ਉਸ ਵਿਚਾਰੀ ਲੜਕੀ ਦੇ ਨਾਲ ਇੱਕ ਹਾਦਸਾ ਵਾਪਰਿਆ। ਹਾਦਸਾ ਇਹ ਆ ਕਿ ਉਸ ਲੜਕੀ ਦੇ ਨਾਲ ਗੈਂਗ ਰੇਪ ਹੋਇਆ। ਬਿਲਕੁਲ ਤੁਸੀਂ ਸਹੀ ਸੁਣਿਆ, ਪੱਛਮੀ ਬੰਗਾਲ ਦੀ ਇਹ ਘਟਨਾ ਤੇ ਜਿਹੜੀ ਆਹ ਲੜਕੀ ਹੈ ਪੱਛਮੀ ਬੰਗਾਲ ਦੇ ਇੱਕ ਮੈਡੀ ਪ੍ਰਾਈਵੇਟ ਮੈਡੀਕਲ ਕਾਲਜ ਦੇ ਵਿੱਚ ਐਮ ਬੀ ਬੀ ਐਸ ਦੀ ਪੜ੍ਹਾਈ ਕਰ ਰਹੀ ਆ। ਤੇਈ ਸਾਲ ਇਸ ਲੜਕੀ ਦੀ ਉਮਰ ਆ ਤੇ ਐਮ ਬੀ ਬੀ ਐਸ ਦੇ ਸੈਕਿੰਡ ਈਅਰ ਦੇ ਵਿੱਚ ਆਹ ਲੜਕੀ ਪੜ੍ਹ ਰਹੀ ਆ। ਨੌ ਅਕਤੂਬਰ ਨੂੰ ਜਦੋਂ ਆਹ ਲੜਕੀ ਆਪਣੇ ਇੱਕ ਦੋਸਤ ਦੇ ਨਾਲ, ਇੱਕ ਮੁੰਡੇ ਦੋਸਤ ਦੇ ਨਾਲ ਕਾਲਜ ਤੋਂ ਬਾਹਰ ਰਾਤ ਨੂੰ ਸਾਢੇ ਅੱਠ ਵਜੇ ਖਾਣਾ ਖਾਣ ਗਈ, ਆਉਂਦੇ ਹੋਏ ਕਈ ਜਣਿਆਂ ਨੇ ਇਸ ਲੜਕੀ ਦੇ ਨਾਲ ਗੈਂਗ ਰੇਪ ਕੀਤਾ। ਹੁਣ ਤੱਕ ਪੁਲਿਸ ਦੇ ਦੱਸਣ ਮੁਤਾਬਕ ਤੇ ਮੀਡੀਆ ਰਿਪੋਰਟਸ ਮੁਤਾਬਕ ਆਹ ਜਾਣਕਾਰੀ ਆਪਣੇ ਕੋਲੇ ਆਈ ਆ ਕਿ ਨੌ ਅਕਤੂਬਰ ਦੀ ਰਾਤ ਸਾਢੇ ਅੱਠ ਤੋਂ ਨੌ ਦੇ ਵਿਚਕਾਰ ਆਹ ਲੜਕੀ ਆਪਣੇ ਦੋਸਤ ਦੇ ਨਾਲ ਕਾਲਜ ਤੋਂ ਬਾਹਰ ਖਾਣਾ ਖਾਣ ਗਈ। ਆਉਂਦੇ ਹੋਏ ਜਦੋਂ ਖਾਣਾ ਖਾ ਕੇ ਆਹ ਲੜਕੀ ਵਾਪਸ ਆ ਰਹੀ ਸੀ ਆਪਣੇ ਦੋਸਤ ਦੇ ਨਾਲ, ਤਾਂ ਇਸ ਲੜਕੀ ਦੇ ਦੋਸਤ ਨੇ ਕਿਹਾ ਕਿ ਮੈਨੂੰ ਕੰਮ ਹੈ, ਹੁਣ ਤੂੰ ਇਕੱਲੀ ਹੀ ਕਾਲਜ ਚਲੀ ਜਾ। ਇਹ ਲੜਕੀ ਜਦੋਂ ਕਾਲਜ ਦੇ ਬਿਲਕੁਲ ਨਜ਼ਦੀਕ ਆਈ ਤਾਂ ਦੋ ਤੋਂ ਤਿੰਨ ਜਣੇ ਤਿੰਨ ਜਣੇ ਜਿਹੜੇ ਦੱਸੇ ਜਾ ਰਹੇ ਸੀ, ਇਸ ਲੜਕੀ ਦੇ ਉੱਪਰ ਉਹ ਹਮਲਾਵਰ ਹੋ ਗਏ। ਇਸ ਲੜਕੀ ਦੇ ਨਾਲ ਮਾਰਕੁੱਟ ਕੀਤੀ। ਮਾਰਕੁੱਟ ਕਰਨ ਤੋਂ ਬਾਅਦ ਇਸ ਲੜਕੀ ਦੇ ਨਾਲ ਗੈਂਗ ਰੇਪ ਹੋਇਆ ਤੇ ਹੁਣ ਤੱਕ ਪੁਲਿਸ ਨੇ ਤਿੰਨ ਜਣੇ ਅਰੈਸਟ ਵੀ ਕੀਤੇ ਨੇ ਤੇ ਹੋਰ ਜਿਹੜੇ ਨਾਲ ਸੀ ਉਹਨਾਂ ਦੀ ਭਾਲ ਜਾਰੀ ਆ, ਇਨਵੈਸਟੀਗੇਟ ਪੁਲਿਸ ਕਰ ਰਹੀ ਆ। ਜਿਹੜਾ ਲੜਕੀ ਦਾ ਦੋਸਤ ਲੜਕੀ ਦੇ ਨਾਲ ਗਿਆ ਸੀ ਰੋਟੀ ਖਾਣ ਦੇ ਲਈ, ਆਉਂਦੇ ਹੋਏ ਜਿਹੜਾ ਕਹਿੰਦਾ ਸੀ ਕਿ ਮੈਨੂੰ ਕੰਮ ਹੈ, ਤੂੰ ਇਕੱਲੀ ਹੀ ਕਾਲਜ ਤੁਰ ਕੇ ਜਾ, ਉਹਦੀ ਵੀ ਸਕੈਨ ਹੋ ਰਿਹਾ, ਉਹ ਵੀ ਉਹਦੀ ਵੀ ਪੁੱਛ ਪੜਤਾਲ ਜਾਰੀ ਆ ਕਿ ਉਹਦੀ ਵਿੱਚ ਕੋਈ ਭੂਮਿਕਾ ਹੈ ਜਾਂ ਫਿਰ ਭੂਮਿਕਾ ਕੋਈ ਵਿੱਚ ਨਹੀਂ ਹੈ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਇਹ ਘਟਨਾਵਾਂ ਇੱਕ ਪਾਸੇ ਸਾਡੀ ਪੋਲ ਵੀ ਖੋਲ੍ਹਦੀਆਂ ਨੇ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਇਸ ਗੱਲ ਦੇ ਦਾਅਵੇ ਕਰਦੀਆਂ ਨੇ ਕਿ ਅੱਜ ਅਸੀਂ ਕਿ ਮਾਡਰਨ ਯੁੱਗ ਦੇ ਵਿੱਚ ਪਹੁੰਚੇ ਹੋਏ ਹਾਂ, ਅੱਜ ਮੁੰਡਾ ਤੇ ਕੁੜੀ ਬਰਾਬਰ ਨੇ, ਮੁੰਡਾ ਤੇ ਕੁੜੀ ਸੇਫ ਨੇ, ਪਰ ਇਸ ਮਾਡਰਨ ਯੁੱਗ ਦੇ ਵਿੱਚ ਸਰਕਾਰਾਂ ਦੇ ਇਸ ਡੰਕੇ ਦੇ ਬਾਵਜੂਦ ਕਿ ਅਸੀਂ ਹੁਣ ਸੁਰੱਖਿਅਤ ਹਾਂ, ਸਾਡੀਆਂ ਬੇਟੀਆਂ ਸੁਰੱਖਿਅਤ ਨੇ, ਇਸ ਸਭ ਕਾਸੇ ਦੇ ਬਾਵਜੂਦ ਹਰ ਰੋਜ਼ ਸਾਡੇ ਕੋਲ ਇਹੋ ਜਿਹੀ ਕੋਈ ਖਬਰ ਕਿਉਂ ਆ ਜਾਂਦੀ ਹੈ ਕਿ ਜਿਸ ਨਾਲ ਸਾਡੇ ਜਿਹੜੇ ਸਰ ਨੇ ਇਹ ਸ਼ਰਮ ਨਾਲ ਝੁਕ ਜਾਂਦੇ ਨੇ।
ਸਾਡੇ ਜਿਹੜੇ ਸਮਾਜ ਦੇ ਸਿਰ ਨੇ ਇਹ ਸ਼ਰਮ ਨਾਲ ਝੁਕ ਜਾਂਦੇ ਨੇ। ਤੇ ਇਸ ਤੋਂ ਵੱਡੀ ਗੱਲ ਵੀ ਆਹ ਕਿ ਵੈਸਟ ਬੰਗਾਲ ਦੇ ਜਿਹੜੇ ਸੀਐਮ ਨੇ ਮਮਤਾ ਬੈਨਰਜੀ, ਉਹ ਖੁਦ ਇੱਕ ਲੇਡੀ ਨੇ, ਖੁਦ ਇੱਕ ਉਹ ਔਰਤ ਨੇ। ਇੱਕ ਔਰਤ ਜਿਹੜੇ ਐਜ਼ ਏ ਚੀਫ ਮਿਨਿਸਟਰ ਇੱਕ ਸਟੇਟ ਨੂੰ ਰਨ ਕਰ ਰਹੇ ਨੇ, ਉਸੇ ਸਟੇਟ ਦੇ ਵਿੱਚ ਇਹੋ ਜਿਹੀ ਇੱਕ ਘਟਨਾ ਦਾ ਹੋ ਜਾਣਾ, ਰਾਜ ਪ੍ਰਬੰਧ ਦੇ ਉੱਪਰ ਵੱਡੇ ਜਿਹੜੇ ਸਵਾਲ ਨੇ, ਇਹ ਸਵਾਲ ਖੜੇ ਹੁੰਦੇ ਨੇ ਕਿ ਅੱਜ ਵੀ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ ਇਸ ਸਮਾਜ ਦੇ ਵਿੱਚ। ਇਹ ਇਕੱਲੀ ਇੱਕ ਘਟਨਾ ਕੋਈ, ਇਹੋ ਜਿਹੀਆਂ ਘਟਨਾ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ, ਅਸੀਂ ਇਹਨਾਂ ਘਟਨਾਵਾਂ ਤੋਂ ਸਬਕ ਕਿਉਂ ਨਹੀਂ ਲੈਂਦੇ? ਉੜੀਸਾ ਦੀ ਲੜਕੀ ਉਮਰ ਤੇਈ ਸਾਲ, ਵੈਸਟ ਬੰਗਾਲ ਦੇ ਇੱਕ ਪ੍ਰਾਈਵੇਟ ਕਾਲਜ ਦੇ ਵਿੱਚ ਐਮ ਬੀ ਬੀ ਐਸ ਦੀ ਦੂਜੇ ਸਾਲ ਦੀ ਪੜ੍ਹਾਈ ਕਰ ਰਹੀ ਆ, ਰਾਤ ਨੂੰ ਰੋਟੀ ਖਾਣ ਦੇ ਲਈ ਬਾਹਰ ਆਉਂਦੀ ਆ ਤੇ ਉਹਦੇ ਨਾਲ ਗੈਂਗ ਰੇਪ ਹੋ ਜਾਂਦਾ। ਕਿੱਡੀ ਵੱਡੀ ਗੱਲ ਹੈ ਆਹ। ਇਸ ਘਟਨਾ ਨੇ ਜਿੱਥੇ ਉਸ ਲੜਕੀ ਦੇ ਪਰਿਵਾਰ ਨੂੰ ਤੇ ਲੜਕੀ ਨੂੰ ਤਾਂ ਝੰਜੋੜਿਆ, ਜਿੱਥੇ ਫਿਊਚਰ ਤਬਾਹ ਕੀਤਾ ਉਸ ਲੜਕੀ ਦਾ, ਉੱਥੇ ਹੀ ਜਿਹੜੇ ਮਾਂ ਪਿਓ ਆਪਣੀਆਂ ਬੇਟੀਆਂ ਨੂੰ ਬਾਹਰ ਪੜ੍ਹਨ ਲਈ ਭੇ ਪੜ੍ਹਨ ਦੇ ਲਈ ਭੇਜਦੇ ਨੇ, ਉਹਨਾਂ ਦੇ ਮਨਾਂ ਦੇ ਉੱਪਰ ਕੀ ਬੀਤੂਗੀ? ਕਿੰਨੇ ਮਾਂ-ਬਾਪ ਹੋਣਗੇ ਜਿਹੜੇ ਇਸ ਘਟਨਾ ਤੋਂ ਬਾਅਦ ਆਪ ਸੋਚਣਗੇ, ਸੌ ਤੋਂ ਲੱਖ ਵਾਰ ਸੋਚਣਗੇ ਕਿ ਅਸੀਂ ਬੇਟੀ ਨੂੰ ਬਾਹਰ ਭੇਜੀਏ ਜਾਂ ਨਾ ਭੇਜੀਏ। ਇੱਕ ਪਾਸੇ ਜਿੱਥੇ ਅਸੀਂ ਵੱਡੇ ਵੱਡੇ ਦਾਅਵੇ ਕਰਦੇ ਹਾਂ, ਵੱਡੇ ਵੱਡੇ ਅਸੀਂ ਵਾਅਦੇ ਕਰਦੇ ਹਾਂ ਕਿ ਸਾਡੇ ਰਾਜ ਪ੍ਰਬੰਧ ਲੈ ਆਓ, ਅਸੀਂ ਅਸੀਂ ਸਾਰਾ ਕੁਝ ਕਰ ਦਿਆਂਗੇ, ਇਹ ਤੁਹਾਡੇ ਰਾਜ ਪ੍ਰਬੰਧਾਂ ਦੇ ਵਿੱਚ ਆਹ ਹਾਲਤ ਹੈ। ਸੋ ਇੱਕ ਬੇਹੱਦ ਮੰਦਭਾਗੀ ਘਟਨਾ, ਤਿੰਨ ਜਣੇ ਦੱਸਿਆ ਜਾ ਰਿਹਾ ਕਿ ਅਰੈਸਟ ਵੀ ਹੋਏ ਨੇ। ਜਿਹੜਾ ਨਾਲ ਰੋਟੀ ਖਾਣ ਗਿਆ ਸੀ ਮੁੰਡਾ, ਫਰੈਂਡ ਸੀ, ਕਲਾਸਮੇਟ ਵੀ ਹੋ ਸਕਦਾ, ਕੁੜੀ ਦਾ ਦੋਸਤ ਵੀ ਦੱਸਿਆ ਜਾ ਰਿਹਾ, ਉਹਦੀ ਇਨਵੈਸਟੀਗੇਟ ਹੋਊਗਾ ਕਿ ਉਹਦਾ ਕੋਈ ਰੋਲ ਹੈ, ਉਹਦੀ ਕੋਈ ਭੂਮਿਕਾ ਹੈ ਜਾਂ ਨਹੀਂ ਹੈ। ਹੋਰ ਲੋਕਾਂ ਦਾ ਵੀ ਪੁੱਛਗਿੱਛ ਕੀਤੀ ਜਾ ਰਹੀ ਆ। ਪਰ ਇੱਕ ਵਾਰ ਫਿਰ ਦੇਸ਼ ਦਾ ਜਿਹੜਾ ਸਰ ਹੈ ਉਹ ਇਹੋ ਜਿਹੇ ਲੋਕਾਂ ਦੀ ਜਿਹੜੀ ਘਟੀਆ ਕਰਤੂਤ ਹੈ ਇਹਦੇ ਅੱਗੇ ਸ਼ਰਮ ਨਾਲ ਝੁਕ ਜਾਂਦਾ। ਸੋ ਹੁਣ ਦੇਖਣ ਵਾਲਾ ਹੋਊਗਾ ਕਿ ਇਸ ਤੋਂ ਬਾਅਦ ਸਾਡੀਆਂ ਸਰਕਾਰਾਂ ਕਿਹੋ ਜਿਹੇ ਸਬਕ ਲੈਣਗੀਆਂ, ਕਿਉਂਕਿ ਜਿਹੜੀ ਸਾਡੀ ਸੁਰੱਖਿਆ ਇਹਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਨੇ, ਇੱਕ ਵਾਰ ਨਹੀਂ ਹਰ ਵਾਰ ਸਵਾਲ ਖੜੇ ਹੁੰਦੇ ਨੇ। ਦਿੱਲੀ ਦੇ ਵਿੱਚ ਕਿੰਨੀਆਂ ਘਟਨਾਵਾਂ ਵਾਪਰੀਆਂ ਆਪਣੇ ਸਾਹਮਣੇ, ਸੂਬਿਆਂ ਦੇ ਹੋਰ ਕਿੰਨੇ ਹੀ ਕਿੰਨੇ ਸੂਬਿਆਂ ਦੇ ਵਿੱਚ, ਦੇਸ਼ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ। ਸੋ ਇੱਕ ਮੰਦਭਾਗੀ ਗੱਲ ਹੈ, ਇੱਦਾਂ ਹੋਣਾ ਨਹੀਂ ਚਾਹੀਦਾ ਤੇ ਜਿਹੜੀ ਨਕੇਲ ਆ ਉਹ ਸਰਕਾਰਾਂ ਨੂੰ ਕੱਸਣੀ ਚਾਹੀਦੀ ਆ।